ਪਰਸੋਂ ਕਰਕੇ ਉਹ ਪੰਡ ਲਫਾਫੇ ਜੀ ਇੱਥੋਂ ਲੈ ਗਿਆ ਕੱਪੜੇ ਬੰਡਲ।
ਜ਼ਿਲ੍ਹਾ ਗੁਰਦਾਸਪੁਰ ਦੇ ਹਲਕਾ ਕਾਦੀਆਂ ਦੇ ਪਿੰਡ ਨੀਲ ਕਲਾਂ ਤੋਂ ਇੱਕ ਦਿਲ ਦਹਿਲਾ ਦੇਣ ਵਾਲੀ ਖਬਰ ਸਾਹਮਣੇ ਆਈ ਹੈ, ਜਿੱਥੋਂ ਦੇ ਰਹਿਣ ਵਾਲੇ ਪੱਚੀ ਸਾਲਾ ਨੌਜਵਾਨ ਸੁਖਵਿੰਦਰ ਸਿੰਘ ਦੀ ਲਾਸ਼ ਉਸ ਦੇ ਦੋਸਤ ਦੇ ਘਰੋਂ ਮਿਲੀ ਹੈ। ਪਰਿਵਾਰ ਨੇ ਦੋਸਤ ਤੇ ਨਸ਼ਾ ਦੇ ਕੇ ਮਾਰਨ ਦੇ ਗੰਭੀਰ ਦੋਸ਼ ਲਗਾਇਆ ਹੈ। ਸੁਖਵਿੰਦਰ ਬੀਤੀ ਰਾਤ ਗੁਰਦੁਆਰਾ ਮੱਕਾ ਸਾਹਿਬ ਵਿਖੇ ਸੇਵਾ ਕਰਨ ਗਿਆ ਸੀ ਅਤੇ ਸਵੇਰੇ ਉਸ ਦਾ ਨੱਕ ਤੋਂ ਖੂਨ ਨਿਕਲਿਆ ਮਿਲਿਆ। ਪਰਿਵਾਰ ਅਨੁਸਾਰ ਮ੍ਰਿਤਕ ਨਸ਼ਾ ਛੱਡ ਚੁੱਕਾ ਸੀ ਅਤੇ ਨਸ਼ਾ ਮੁਕਤੀ ਕੇਂਦਰ ਤੋਂ ਹਾਲ ਹੀ ਵਿੱਚ ਵਾਪਸ ਆਇਆ ਸੀ। ਇਸ ਮਾਮਲੇ ਨੇ ਪਿੰਡ ਦੇ ਨਸ਼ੇ ਦੇ ਖਿਲਾਫ ਰੋਸ ਦੀ ਲਹਿਰ ਚਲਾ ਦਿੱਤੀ ਹੈ। ਪਿੰਡ ਵਾਸੀਆਂ ਨੇ ਸਰਕਾਰ ਤੋਂ ਨਸ਼ੇ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਮੌਕੇ ਤੇ ਪਹੁੰਚ ਕੇ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਲਾਸ਼ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਹੈ।
ਪੱਚੀ ਸਾਲ
ਮੀਡੀਆ ਨਾਲ ਗੱਲਬਾਤ ਦੌਰਾਨ ਐਸਐਚਓ ਨਿਰਮਲ ਨੇ ਦੱਸਿਆ ਕਿ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਧਾਰਾ ਇੱਕ ਸੌ ਚੁਰਾਨਵੇਂ ਬੀਐਨਐਸ ਤਹਿਤ ਕਾਰਵਾਈ ਕੀਤੀ ਜਾ ਰਹੀ ਹੈ। ਆਓ ਦੇਖਦੇ ਹਾਂ ਹਲਕਾ ਕਾਦੀਆਂ ਤੋਂ ਪੱਤਰਕਾਰ ਜਸਪਾਲ ਚੰਦਨ ਦੀ ਐਲਐਮਆਈ ਟੀਵੀ ਪੰਜਾਬ ਤੋਂ ਖਾਸ ਰਿਪੋਰਟ।
ਪਿੰਡ ਹਮਦਰਦ ਪਿਤਾ ਬਾਹਰ। ਕੁਝ ਦਿਨ ਪਹਿਲਾਂ ਮਾਤਾ ਦੀ ਡੈਥ ਬਿਮਾਰੀ ਕਾਰਨ।
ਚਲੋ ਜੀ, ਮੇਰਾ ਭਤੀਜਾ ਹੈ ਸੁਖਵਿੰਦਰ ਸਿੰਘ, ਤਕਰੀਬਨ ਕੱਲ ਸ਼ਾਮ ਨੂੰ ਤਕਰੀਬਨ ਸਾਢੇ ਛੇ ਵਜੇ ਗੁਰਦੁਆਰਾ ਬਾਬਾ ਮੱਕਾ ਸਾਹਿਬ ਗਿਆ ਕਿ ਮੈਂ ਸੇਵਾ ਕਰਨੀ ਹੈ। ਸਾਰੀ ਰਾਤ ਉੱਥੇ ਸੇਵਾ ਕਰਦਾ ਰਿਹਾ, ਸਾਰੀ ਰਾਤ ਉੱਥੇ ਰਿਹਾ। ਅਸੀਂ ਦਸ ਕੁ ਵਜੇ ਨਾਲ ਫੋਨ ਵੀ ਕੀਤਾ ਤੇ ਉਹ ਮੁੰਡਾ ਨਾਲ ਦਾ ਕਹਿੰਦਾ ਇੱਥੇ ਮੈਂ- ਸਾਡੇ ਲੱਗ ਗਿਆ, ਤੁਸੀਂ ਫਿਕਰ ਨਾ ਕਰੋ, ਬਹੁਤ ਵਧੀਆ ਕੰਮ ਕਰ ਰਿਹਾ। ਕਰਦਾ ਰਿਹਾ। ਸਵੇਰੇ ਛੇ ਵਜੇ ਤਕਰੀਬਨ ਜਦੋਂ ਦਿਨ ਚੜ੍ਹਿਆ ਤੇ ਛੇ ਸਵਾ ਛੇ ਵਜੇ ਇੱਕ ਸਰਬਜੀਤ ਸਰਬਜੋਤ ਸਿੰਘ ਮੋਨੂ ਪੁੱਤਰ ਗੁਰਮੇਜ ਸਿੰਘ ਆ, ਉਹਨੇ ਇਹਦੇ ਕੰਨ 'ਚ ਫੂਕ ਮਾਰੀ ਵੀ ਆ ਚੱਲੀਏ। ਉਹਦੇ ਮੋਟਰਸਾਈਕਲ ਤੇ ਬਹਿ ਕੇ ਉਹ ਇਹਨੂੰ ਘਰ ਲੈ ਗਿਆ। ਘਰ ਜਾ ਕੇ ਇਹਨਾਂ ਦੇ ਘਰ ਪਤਾ ਨਹੀਂ ਵੀ ਇਹਨਾਂ ਟੀਕਾ ਲਾਇਆ, ਉਹਨੂੰ ਕੀ ਦਿੱਤਾ ਕੀ ਨਹੀਂ ਦਿੱਤਾ, ਇਹ ਕੁਦਰਤ ਜਾਣਦੀ ਆ। ਆਪਣੇ ਲਿਆ ਕੇ ਘਰ ਸਵਾਲ ਦਿੱਤਾ ਮੰਜੀ ਤੇ। ਤੇ ਅਸੀਂ ਸਾਰਾ ਦਿਨ ਮੁੜ ਕੇ ਲੱਭਦੇ ਰਹੇ ਆ। ਦੋ ਤਿੰਨ ਵਾਰਾਂ ਪੈਲੀਆਂ 'ਚ ਵੀ ਗਏ ਆ, ਇਹਦੇ ਘਰ ਵੀ ਗਏ, ਇਹਨੇ ਦੱਸਿਆ ਨਹੀਂ ਸਾਨੂੰ ਵੀ ਮੈਂ ਸਾਡੇ ਘਰ ਵਾ। ਉਥੋਂ ਦੀ ਉਹਦਾ ਭਰਾ ਹਰਜਿੰਦਰ ਸਿੰਘ ਉਹ ਵਾਪਸ ਆ ਗਿਆ। ਤਕਰੀਬਨ ਮੁੜ ਕੇ ਇਹਨੇ ਸਾਢੇ ਬਾਰਾਂ ਵਜੇ ਇੱਕ ਮੁੰਡਾ ਰਵਿੰਦਰ ਹੈ, ਉਹਨੂੰ ਫੋਨ ਕੀਤਾ ਵੀ ਇਹ ਸੌਖਾ ਠੀਕ ਨਹੀਂਗਾ, ਇਹਨੂੰ ਆਣ ਕੇ ਤੇ ਵੇਖੋ। ਅਸੀਂ ਤਕਰੀਬਨ ਸਾਢੇ ਬਾਰਾਂ ਵਜੇ ਜਦੋਂ ਉਹਨਾਂ ਸਵਾ ਕੁ ਬਾਰਾਂ ਵਜੇ ਫੋਨ ਕੀਤਾ, ਸਾਢੇ ਬਾਰਾਂ ਅਸੀਂ ਉੱਥੇ ਪਹੁੰਚ ਗਏ ਹਾਂ। ਜਾ ਵੇਖਿਆ ਤੇ ਇਹਦਾ ਸਾਹ ਜਿਹੜਾ ਸੀ ਮਤਲਬ ਰਗਾ ਤੋਂ ਤਾਂ ਹੋ ਗਿਆ ਸੀ। ਜਾ ਕੇ ਇਹਦੇ ਪੇਟ ਤੇ ਆਇਆ, ਮਾੜਾ ਜਿਹਾ ਹੱਥ ਮਾਰਿਆ ਤੇ ਉਹਦੇ ਨਾਸਾਂ ਚੋਂ ਲਹੂ ਵਗਣ ਡਿਆ ਪਿਆ ਤੇ ਹੁੜਕੜਾ ਜਿਹਾ ਆਇਆ ਤੇ ਉਸੇ ਵੇਲੇ ਖਤਮ। ਤੇ ਉਹ ਆਖਣ ਲੈ ਜਾਓ, ਅਸੀਂ ਆਹ ਕਿੱਥੇ ਲੈ ਜਾਈਏ? ਅਸੀਂ ਪੁਲਿਸ ਨੂੰ ਇਹ ਕਾਰਵਾਈ ਫੋਨ ਕੀਤਾ, ਪੁਲਿਸ ਆਈ ਉੱਥੇ।
ਉਹਨਾਂ ਤੇ ਕਾਰਵਾਈ ਕੀਤੀ ਹੈ ਇੱਕ ਸੌ ਚੁਹੱਤਰ ਦਾ, ਇੱਕ ਸੌ ਚੁਹੱਤਰ ਦੀ ਸਾਨੂੰ ਤੇ ਕਹਿਣ ਡਏ। ਹੁਣ ਪੋਸਟਮਾਸਟਰ ਹੋਣਾ, ਪੋਸਟਮਾਸਟਰ ਅੱਜ ਛੁੱਟੀ ਆ, ਕੱਲ੍ਹ ਨੂੰ ਸ਼ਾਇਦ ਛੁੱਟੀ ਆ, ਕੱਲ੍ਹ ਨਾ ਹੋਵੇ ਪਰਸੋਂ ਨੂੰ ਹੋਊਗਾ। ਕੀ ਆਉਂਦੀ ਉਹਦੇ ਵਿੱਚ ਰਿਪੋਰਟ, ਉਹ ਉਹਦੇ ਆਧਾਰ ਤੇ ਆਂਦੇ ਜੋ ਕੁਛ ਹੋਣਾ, ਜੋ ਪਰਚਾ ਹੋਣਾ ਉਹਦੇ ਆਧਾਰ ਤੇ ਹੋਣਾ। ਮੁੰਡੇ ਦੀ ਉਮਰ ਸਤਾਈ ਪੰਜੀ ਸਾਲ ਜੀ।
ਕੋਈ ਪਹਿਲਾਂ ਕੋਈ ਨਸ਼ੇ ਦਾ ਆਦੀ ਸੀ?
ਪਹਿਲੇ ਨਸ਼ੇ ਦਾ ਆਦੀ ਸੀ ਜੀ। ਅੱਜ ਤੋਂ ਤਕਰੀਬਨ ਤਕਰੀਬਨ ਸਾਲ ਛੇ ਮਹੀਨੇ ਪਹਿਲਾਂ ਅਸੀਂ ਉਹਨੂੰ ਕੈਂਪ 'ਚ ਰੱਖਿਆ ਸੀ। ਹੁਣ ਇਹਨੂੰ ਤਕਰੀਬਨ ਡੇਢ ਦੋ ਮਹੀਨੇ ਹੋ ਗਏ ਘਰ ਆਏ ਨੂੰ। ਹੁਣ ਬਿਲਕੁਲ ਅਸੀਂ ਸੰਤੁਸ਼ਟ ਹਾਂ, ਨੜਿਨਵੇਂ ਪਰਸੈਂਟ ਬਿਲਕੁਲ ਹੀ ਕਿ ਹੁਣ ਸਾਡਾ ਮੁੰਡਾ ਇਹ ਕੰਮ ਨਹੀਂ ਕਰਦਾ। ਲੇਕਿਨ ਇਹ ਤੇ ਹੁਣ ਪਤਾ ਨਹੀਂ ਕੀ ਕਾਰਵਾਈ ਕਰਤੀ ਆ, ਉਹ ਬਿਲਕੁਲ ਡੈੱਡ ਹੋ ਗਿਆ ਤੇ ਬੱਚਾ ਇਹਦੇ ਨਹੀਂ ਆਉਣਾ। ਪਰ ਅਸੀਂ ਇਹ ਪ੍ਰਸ਼ਾਸਨ ਨੂੰ, ਸਰਕਾਰ ਨੂੰ ਇਹ ਬੇਨਤੀ ਕਰਦੇ ਆ ਕਿ ਆ ਜਿਹੜਾ ਨਸ਼ੇ ਦਾ ਇਹਦਾ ਥੋੜਾ ਜਿਹਾ, ਜਿੱਦਾਂ ਤੁਸੀਂ ਮੁਹਿੰਮ ਚਲਾਈ ਹੈ, ਥੋੜੀ ਜਿਹੀ ਸਖਤੀ ਕਾਰਵਾਈ ਕਰੋ ਕਿ ਕੋਈ ਜਿਹੜਾ ਇੱਕ ਨਾ ਫੜ ਲੈਂਦੇ ਉਹਨੂੰ ਛੱਡੋ ਨਾ, ਜਾਂ ਉਹਦੀ ਜ਼ਮਾਨਤ ਨਾ ਹੋਵੇ, ਸਾਲ ਦੀ ਸਾਲ ਛੇ ਮਹੀਨੇ ਅੰਦਰ ਰਵੇ, ਉਹ ਆਣ ਕੇ ਦੱਸੇ ਜਾਣ ਕੇ ਕਿਸੇ ਨੂੰ ਵੀ ਮੈਂ ਅੰਦਰ ਰਿਹਾ ਵਾਂ। ਤੇ ਥੋੜੇ ਜੀ ਪਿੰਡ ਪਿੰਡਾਂ ਦੇ ਵਿੱਚ, ਖਾਸ ਕਰਕੇ ਪਿੰਡਾਂ ਦੇ ਵਿੱਚ, ਸ਼ਹਿਰਾਂ ਸ਼ਹਿਰਾਂ 'ਚ ਨਹੀਂ, ਪਿੰਡਾਂ ਜਾਣ ਕੇ ਪੁਲਿਸ ਚੱਕਰ ਮਾਰੇ ਦਿਨ ਰਾਤ, ਦੋ ਦੋ ਟਾਈਮ ਚਾਰ ਟਾਈਮ ਚੱਕਰ ਮਾਰੇ, ਜਿਹੜੇ ਨਸ਼ਈ ਆ, ਜਿਹੜੇ ਖਾਂਦੇ ਆ ਜਾਂ ਵੇਚਦੇ ਆ, ਉਹਨਾਂ ਨੂੰ ਫੜੇ, ਉਹਨਾਂ ਨੂੰ ਕੱਢੇ ਘਰਾਂ ਤੋਂ ਬਾਹਰ। ਅਸੀਂ ਇਹ ਪ੍ਰਸ਼ਾਸਨ ਕੋਲ ਮੰਗ ਕਰਦੇ ਆ, ਸਰਕਾਰ ਨੂੰ ਮੰਗ ਕਰਦੇ ਆ। ਅੱਜ ਤੇ ਸਾਡਾ ਦੇ ਘਰ ਬਰਬਾਦ ਹੋ ਗਿਆ ਜੀ। ਤੇ ਅਸੀਂ ਜਿਹੜੇ ਆਉਣ ਵਾਲੀ ਦੂਜੀਆਂ ਪੀੜ੍ਹੀ ਉਹਨਾਂ ਨੂੰ ਅਸੀਂ ਇਹ ਕਹਿੰਦੇ ਆ ਵੀ ਆਪਣੇ ਬੱਚੇ ਬਚਾ ਲਓ, ਬਚਾ ਲਓ ਬੱਚੇ, ਇਹਨਾਂ ਕੋਲ ਨਸ਼ੇ ਵਾਲਿਆਂ ਕੋਲ ਬਚਾ ਲਓ। ਤੇ ਅਸੀਂ ਪੁਲਿਸ ਨੂੰ ਬੇਨਤੀ ਕਰਦੇ ਆ ਕਿ ਪੁਲਿਸ ਸਾਡੇ ਭੈਣ ਭਰਾ ਵਾ, ਲੇਕਿਨ ਇਹ ਸਾਡੀ ਮਦਦ ਕਰਨ, ਜ਼ਰੂਰ ਮਦਦ ਸਾਡੀ ਕਰਨ।
ਆ ਸਰਕਾਰ ਨੂੰ ਵੀ ਤੇ ਪ੍ਰਸ਼ਾਸਨ ਨੂੰ ਵੀ ਤੇ ਨਸ਼ੇ ਵੇਚਣ ਵਾਲਿਆਂ ਨੂੰ ਵੀ ਕਿ ਨਾ ਲੋਕਾਂ ਦੇ ਬੱਚਿਆਂ ਨੂੰ ਬਰਬਾਦ ਕਰੋ। ਇਹ ਬੱਚੇ ਬੜੇ ਔਖੇ ਪਲਦੇ ਆ, ਬੜੇ ਔਖੇ ਮਿਲਦੇ ਆ। ਜੇ ਪੱਚੀ ਸਾਲ ਦਾ, ਛੱਬੀ ਸਾਲ ਦਾ ਜਵਾਨ ਬੱਚਾ ਜਿਹੜਾ ਘਰੋਂ ਤੇ ਚੱਲ ਜਾਣਾ, ਉਹ ਘਰ ਆਇਆਂ ਨੂੰ ਪੁੱਛਿਆ ਜਾ ਸਕਦਾ। ਬਹੁਤ ਮੰਦਭਾਗੀ ਇਹ ਘਟਨਾ ਹੋਈ ਆ। ਇਹੋ ਜਿਹੇ ਇਹ ਪਿੰਡਾਂ ਦੇ ਵਿੱਚ ਪ੍ਰਸ਼ਾਸਨ ਨੂੰ ਬਹੁਤ ਸਖਤੀ ਨਾਲ ਐਕਸ਼ਨ ਲੈਣਾ ਚਾਹੀਦਾ। ਇਹੋ ਜਿਹੇ ਜਿਹੜੇ ਨਸ਼ੇ ਆ ਉਹਦੇ ਵਿਰੁੱਧ ਜਿਹੜੀ ਮੁਹਿੰਮ ਆ, ਇਹਨੂੰ ਬਹੁਤ ਸਖਤੀ ਤੌਰ ਤੇ ਵਰਤਣਾ ਚਾਹੀਦਾ ਜੀ।
ਕਰੀਬ ਕੋਈ ਢਾਈ ਕੁ ਵਜੇ ਇੱਕ ਫੋਨ ਆਇਆ ਕਿ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਕੋਈ ਸੁਖਜਿੰਦਰ ਸਿੰਘ, ਛੱਬੀ ਸਤਾਈ ਸਾਲ ਉਮਰ ਹੈ ਉਹਦੀ, ਨਾਮ ਦਾ ਲੜਕਾ ਜਿਹੜਾ, ਉਹਦੀ ਮੌਤ ਹੋ ਗਈ ਹੈ। ਤੇ ਅਸੀਂ ਜਿਹੜਾ ਉਹਦੇ ਤਾਇਆ ਸੁਖਦੇਵ ਸਿੰਘ, ਉਹਦੇ ਬਿਆਨ ਆਪਾਂ ਕਲਮਬੰਦ ਕੀਤੇ ਆ। ਉਹਦੇ ਬਿਆਨਾਂ ਦੇ ਆਧਾਰ ਤੇ ਜਿਹੜਾ ਵਾ ਉਹ ਸਹੀ ਹਾਲਾਤ ਜਾਣਨ ਲਈ ਕਿ ਇਹ ਮੌਤ ਜਿਹੜੀ ਹੈ ਕਿਵੇਂ ਹੋਈ ਹੈ, ਇੱਕ ਸੌ ਚੁਰਾਨਵੇਂ ਬੀ ਐਨ ਐਸ ਐਸ ਦੇ ਤਹਿਤ ਕਾਰਵਾਈ ਕਰ ਰਹੇ ਹਾਂ। ਪੋਸਟਮਾਰਟਮ ਦੀ ਰਿਪੋਰਟ ਵਿੱਚ ਜੇ- ਜਿਹੋ ਜਿਹੇ ਹਾਲਾਤ ਆਉਣਗੇ, ਉਸੇ ਮੁਤਾਬਕ ਕਾਰਵਾਈ ਕੀਤੀ ਜਾਏਗੀ। ਘਰ ਦੇ ਵਿੱਚ ਸੀ ਉਹ, ਇਹਦਾ ਕੋਈ ਦੋਸਤ ਸੀ ਉਹਦੇ ਘਰ ਦੇ, ਉਹ ਦੋਸਤ ਤੇ ਉਹ ਇਕੱਠੇ ਸੀਗੇ ਰਹਿੰਦੇ ਤੇ ਉਸ ਘਰ 'ਚ ਸੀ, ਇਕੱਠੇ ਸੁੱਤੇ ਸੀ।